ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹਾਂ
ਨੰਬਰ ਭਰਾ ਦੇ, ਨੰਬਰ ਭਰਾ ਦੇ, ਕਈ ਵਾਰੀ ਤੈਨੂੰ ਫੋਨ ਫਾਨ ਕਰ ਲੈਂਦਾ।
ਨੰਬਰ ਤੁਹਾਡਾ ਭਰਾ ਦਾ ਪਤੰਦਰਾ, ਸਾਨੂੰ ਕੀ ਆ।
ਹੋਰ ਬਾਈ, ਕੀ ਹਾਲ ਚਾਲ ਆ?
ਫੇਰ ਵੀ ਲੱਗਦਾ।
ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਤਲਵੰਡੀ ਸਾਬੋ ਮੰਡੀ ਲੱਗੀ ਹੈ ਜੀ ਤੇ 23 ਤਰੀਕ ਆ, 10ਵਾਂ ਮਹੀਨਾ 2024। ਅੱਜ ਆਪਾਂ ਮੌੜ ਦੇ ਟਰੈਕਟਰ ਤੇ ਬਾਈ ਜਸਵੰਤ ਦੇ ਟਰੈਕਟਰ ਦਿਖਾਵਾਂਗੇ। ਕੋਸ਼ਿਸ਼ ਕਰਾਂਗੇ ਜਾਇਜ਼ ਰੇਟ ਪੁੱਛਣ ਦੀ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਸਭ ਤੋਂ ਪਹਿਲਾਂ ਆ ਗਿਆ ਸੋਨਾਲੀਕਾ 50 ਵਾਲਾ, 750 ਬਾਈ, ਪਿਛਲੇ ਟਾਇਰ ਬਿਲਕੁਲ ਤਾਜ਼ੇ। ਬਿੱਲ ਵੀ ਮਿਲ ਜੂ।
ਚਾਰੇ ਟਾਇਰ ਹੀ ਨਵੇਂ ਆ।
ਮੂਹਰਲੇ ਬਾਈ 85 90 ਪੈਸੇ ਗੁੱਡੀਅਰ ਦੇ ਆ। ਜਮਾਂ ਨਵਾਂ ਟਰੈਕਟਰ ਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਲੋਨ ਫਾਈਨੈਂਸ ਹੋ ਜੂ ਆ, ਪੁਰਾਣਾ ਕੱਟਿਆ ਜਾਊ।
3 ਸਪੀਡ ਹੈ।
3 3 ਹੈ ਇਹ?
ਨਾ, ਉਹ 2 ਸਪੀਡ ਹੈ, ਉਹ 3 ਸਪੀਡ ਹੈ।
2 ਸਪੀਡ ਹੈ ਭਰਾਵਾ।
2 ਸਪੀਡ ਹੈ ਇਹ।
5,25,000 ਡਿਮਾਂਡ ਆ, 4 ਲੱਖ ਕਿੰਨੇ ਦਾ?
ਇਹ 95,000।
90,000 ਦਾ ਲੈ ਜਾਓ ਬਾਈ, ਬਾਕੀ ਆਪਾਂ ਬਾਈ ਨਾਲ ਕਰ ਲਾਂਗੇ ਜਿਵੇਂ ਕਹੋਗੇ। ਉਦੋਂ ਬਾਅਦ ਦੇ ਵਿੱਚ ਆ ਗਿਆ ਬਾਈ ਬਿਲਕੁਲ ਨਵਾਂ ਟਰੈਕਟਰ ਆ। ਠੀਕ ਹੈ ਗੱਲ ਵੀਰੇ?
21 ਮਾਡਲ ਆ।
ਹਾਂਜੀ ਹਾਂਜੀ ਚਹਿਲ ਸਾਹਿਬ, ਠੀਕ ਠੀਕ ਆ ਬਾਈ। ਬਾਈ 5 ਮਿੰਟਾਂ ਤੱਕ ਕਾਲਾਂ ਕਰੋ, ਮੈਂ ਵੀਡੀਓ ਬਣਾਈ ਜਾਂਦਾ ਸੀ ਬਾਈ ਬਣ ਕੇ।
3 ਸਪੀਡ ਹੈ।
ਜਮਾਂ ਨਵਾਂ ਟਰੈਕਟਰ ਹੈ ਵੀਰੇ, ਠੀਕ ਹੈ ਗੱਲ, ਟੌਪ ਮਾਡਲ ਦੇ ਵਿੱਚ ਆ।
ਹਾਂ
ਸਾਰਾ ਸਮਾਨ ਆ, ਡੰਡਾ ਫੱਟੇ ਛਤਰੀ, ਫਾਈਬਰ ਦਾ ਹੁੱਡ ਲੱਗਿਆ ਵਿੱਚ, ਪੱਖਾ ਪੁੱਖਾ ਜਿਹਾ ਵੀ ਲੱਗਿਆ ਬਾਈ।
ਹੈਂ,
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਉਹ ਤਾਂ ਆਹ ਸੇ ਹੈਗੇ ਮੇਰੇ ਕੋਲ।
21 ਮਾਡਲ ਆ, 725 ਡਿਮਾਂਡ ਆ, ਪੂਰੇ 7 ਲੱਖ ਰੁਪਏ ਦਾ ਲੈ ਲਾਂਗੇ, ਠੀਕ ਹੈ ਬਾਈ।
ਓਕੇ।
ਉਸ ਤੋਂ ਬਾਅਦ ਦੇ ਵਿੱਚ ਹੈਗਾ ਬਾਈ 2017 ਮਾਡਲ ਆ ਤੇ ਟਾਇਰ ਹੈਗੇ ਬਾਈ ਮੂਹਰਲੇ ਤਾਂ ਨਵੇਂ ਹੀ ਆ, ਪਿਛਲੇ ਹੈਗੇ 85 90 ਪੈਸੇ ਬਾਈ।
ਆ ਲੈ ਜਾ।
ਸਾਰਾ ਓਰੀਜਨਲ ਆ, HDM 57 HP ਵਾਲਾ ਹੈ ਨਾ ਇਹ?
55।
55 HP ਚ ਤੇ ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। 475 ਡਿਮਾਂਡ, ਕਿੰਨੇ ਦਾ?
60,000 ਦਾ।
ਚੱਲ 55,000।
ਚੱਲ ਕੋਈ ਨਹੀਂ, ਦੇਖਾਂਗੇ ਮੌਕਾ।
ਲੈ ਬਾਈ ਜੈਸ ਨੋ ਹੀ ਐਦੂ ਘੱਟ ਘੱਟ ਨਾ ਕਿਉਂ, ਬੇਨਤੀ ਹੈ। ਉਦੋਂ ਬਾਅਦ ਦੇ ਵਿੱਚ ਬਾਈ ਪ੍ਰੀਤ ਆ ਗਿਆ 6049, 3 ਸਪੀਡ ਆ ਇਹ। ਟਾਇਰ ਹੈਗਾ ਬਾਈ 85 90 ਪੈਸੇ, ਸਾਰਾ ਓਰੀਜਨਲ, ਬਿਲਕੁਲ ਨਵਾਂ ਟਰੈਕਟਰ ਹੈ ਵੀਰੇ।
3 ਸਪੀਡ ਹੈ, 3 ਸਪੀਡ ਹੈ।
ਹੈ 3 ਸਪੀਡ ਹਾਂ, ਤੇ ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਾਓ ਬੇਸ਼ੱਕ।
ਇਹਦੇ ਕੁਲਵਿੰਦਰ 3 ਸਪੀਡ ਕਰੇ।
ਤੇ ਡਬਲ ਡਿਸਟ੍ਰੀਬਿਊਟਰ ਟਰੈਕਟਰ ਆ ਬਾਈ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਜਸਵੰਤ, ਹਨਾ।
ਹਾਂਜੀ,
ਰੇਟ ਲਿਖੀ ਬੈਠਾ 4,65,000। ਕਿੰਨੇ ਦਾ ਵੀਰੇ?
45,000 ਦਾ ਦੇ ਦਾਂਗੇ।
30,000 ਦਾ ਕਹਿੰਦਾ ਬਈ।
ਨਹੀਂ ਯਾਰ, ਇਹਨਾਂ ਧੱਕਾ ਨਾ ਕਰ।
ਚੱਲ 35,000।
40,000 ਦਾ।
35,000 ਬਾਈ ਬਣ ਕੇ।
ਕਈ ਵਾਰ ਇਹਨਾਂ ਫਿਰ ਲੋਕ ਉਹ ਚੋ ਮੈਨੂੰ।
ਨਹੀਂ ਕਰਦੇ ਲੋਕ, ਨਹੀਂ ਕਰਦੇ ਲੋਕ।
ਠੀਕ।
ਲਓ ਜੀ, 35,000 ਦਾ।
ਇਦੋਂ ਘੱਟ ਨਹੀਂ।
ਲੈ ਬਈ, ਕੋਕਾ ਪੀਸ ਹੀ ਦਿਖਾਵਾਂ ਤੁਹਾਨੂੰ। ਜਮਾਂ ਨਵਾਂ ਟਰੈਕਟਰ ਆ ਬਾਈ, ਚੌਂ ਨਹੀਂ ਲੱਗਿਆ ਟਰੈਕਟਰ ਦੇ ਕਿਸੇ ਪਾਸੇ ਹਜੇ ਤਾਈਂ। ਟਾਇਰ ਬਾਈ ਪਿਛਲੇ ਚੰਗੇ ਆ, 16 ਵਾਲੇ MRF ਦੇ, 85 90 90 ਪੈਸੇ ਟਾਇਰ ਹੈਗੇ ਆ। ਸਾਰਾ ਓਰੀਜਨਲ ਹੈ, ਕਿਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ। 2017 ਮਾਡਲ ਆ, 960 ਬਾਈ, 16 ਦੇ ਟਾਇਰਾਂ ਵਾਲਾ, ਮੂਹਰਲੇ 750 16 ਜੀ।
16 ਵਾਲੇ ਟਾਇਰਾਂ ਵਾਲਾ।
ਟੌਪ ਮਾਡਲ ਹੈ ਜੀ, ਪਾਵਰ ਸਟੀਅਰਿੰਗ, ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ, ਸਭ ਕੁਝ। ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਹੋਊ। 5.25 ਡਿਮਾਂਡ, ਕਿੰਨੇ ਦਾ?
90,000।
80,000 ਦਾ। ਨਹੀਂ, ਮੁੜ ਕੇ ਨਹੀਂ ਘਟਾਉਂਦਾ, ਮੁੜ ਕੇ ਨਹੀਂ ਘਟਾਉਂਦਾ ਬਾਈ ਬਣ।
85 85,000, 85,000 ਦਾ ਕਰ। ਠੀਕ।
80,000 ਦਾ ਲੈ ਜਾਓ ਬਾਈ, ਐਦੂ ਨਾ ਘਟਾਵੇ, ਬੇਨਤੀ ਹੱਥ ਬੰਨ ਕੇ। ਲੈ ਬਾਈ, ਆ ਵੀ ਬਿਲਕੁਲ ਨਵਾਂ ਹੀ ਆ ਬਾਈ। ਚਾਰੇ ਟਾਇਰ ਇਹਦੇ ਨਾਲ ਦੇ ਆ ਬਾਈ, ਹਨਾ ਬਾਈ?
ਹੂੰ ਹੂੰ ਤੇਰੀ
ਚਾਰੇ ਟਾਇਰ ਨਾਲ ਦੇ ਆ ਬਾਈ।
4 ਸਪੀਡ ਆ।
4 ਸਪੀਡ ਆ ਇਹ। ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ। ਤੇ ਟਰੈਕਟਰ ਦੇ ਐ ਲਾਲਾ ਬਾਈ, ਮੱਖੀ ਜਿੰਨਾ ਦਾਗ ਵੀ ਹੈ ਨਹੀਂ ਕਿਸੇ ਪਾਸੇ। ਰੁਪਈਏ ਦਾ ਰੁਪਈਆ ਟਰੈਕਟਰ ਆ, ਠੀਕ ਆ। 5210 John Deere gear pro, 2020 model ਆ, 6,85,000 ਲਿਖਿਆ ਬਈ, ਕਿੰਨੇ ਦਾ?
6,85,000 ਇਹ ਦੇ ਦਾਂਗੇ।
6.5 ਲੱਖ ਦਾ।
ਇਹ ਆਪਾਂ 60,000 ਦਾ ਦੇ।
6.5 ਲੱਖ ਦਾ ਕਹਿੰਦੀ ਭਰਾ ਬਣ ਕੇ ਕਹਿੰਦੇ, ਇੱਕੋ ਹੀ ਕਹਦੇ।
ਸਾਢੇ 55,000 ਦੇ ਦਾਂਗੇ।
ਲੈ ਬਾਈ, ਲੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਹੈਗਾ ਜੀ ਸੋਨਾਲੀਕਾ, 18 ਮਾਡਲ ਆ। ਟਾਇਰ ਬਾਈ ਹੈਗਾ 85 90 ਪੈਸੇ, ਠੀਕ ਹੈ ਗੱਲ ਆ। ਪਾਵਰ ਪਲੱਸ ਇਹ 57 HP ਆ ਬਾਈ।
58 HP।
58 HP power plus ਵਾਲਾ, ਠੀਕ ਹੈ ਗੱਲ।
5
ਪ੍ਰਧਾਨ ਹਾਂ, ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਕੱਟਿਆ ਜਾਊ।
60 ਵਾਲਾ ਸੋਨਾਲੀਕਾ ਹੁੰਦਾ ਇਹ।
5.35 ਡਿਮਾਂਡ ਆ ਬਾਈ, ਕਿੰਨੇ ਦਾ?
5 35 ਇਹ ਦੇ ਦਾਂਗੇ ਆਪਾਂ 15,000 ਦਾ।
ਨਾ ਯਾਰ, 5-5 ਦਾ ਲੈ ਜਾਓ ਬਾਈ, 5-5 ਦਾ ਬਾਈ ਕੁਛ ਕਹੀ ਜਾਵੇ। ਉਸ ਤੋਂ ਬਾਅਦ ਫੇਰ 18 ਮਾਡਲ ਆ ਗਿਆ ਬਾਈ, ਠੀਕ ਹੈ। ਟਾਇਰ ਹੈਗਾ ਬਾਈ 60 60 65 65 70 ਪੈਸੇ, ਸਾਰਾ ਓਰੀਜਨਲ ਆ ਬਾਈ। 55 HP ਦੇ ਵਿੱਚ ਆ, HDM heavy duty mileage ਤੇ ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ, ਠੀਕ ਹੈ ਗੱਲ ਬਾਈ। ਪੁਰਾਣਾ ਕੱਟਿਆ ਜਾਊਗਾ। 18 ਮਾਡਲ, 480 ਲਿਖਿਆ, ਕਿੰਨੇ ਦਾ ਬਾਈ?
65,000 ਦਾ।
60,000 ਦਾ ਲੈ ਜਾਓ ਬਾਈ। ਉਸ ਤੋਂ ਬਾਅਦ ਦੇ ਵਿੱਚ ਇੱਕ ਲਾਸਟ ਟਰੈਕਟਰ ਆ ਗਿਆ ਵੀਰੇ, 30 ਵਾਲਾ ਸੋਨਾਲੀਕਾ।
ਜਮਾ ਹੀ ਨਵਾਂ ਟਰੈਕਟਰ ਆ ਬਾਈ, ਕੋਕਾ ਪੀਸ ਹੀ ਆ। ਪਿਛਲੇ ਟਾਇਰ ਤਾਂ ਬਿਲਕੁਲ ਤਾਜ਼ੇ, ਪਿਛਲੇ ਕੀ ਚਾਰ ਹੀ ਤਾਜ਼ੇ ਆ ਬਾਈ ਟਾਇਰ, ਚਾਰੇ ਟਾਇਰ ਨਵੇਂ ਆ। 17 ਮਾਡਲ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ। ਠੀਕ ਆ ਗੱਲ ਬਾਈ। ਤੇ ਜਸਵੰਤ ਸਿਆਂ, 2,90,000 ਲਿਖੀ ਬੈਠਾ, ਕਿੰਨੇ ਦਾ?
65,000 ਦਾ।
ਲੈ ਬਾਈ, 60,000 ਦਾ ਲੈ ਜਾਓ, ਕੋਈ ਮਾੜਾ ਨਹੀਂ ਇੰਨੇ ਦਾ, ਜਮਾ ਤਾਜ਼ੇ ਟਾਇਰ ਆ ਵੀਰੇ, ਕੱਲ ਹੀ ਪਾਏ ਆ ਟਾਇਰ ਹਜੇ।
ਟਾਇਰ ਨਵੇਂ ਆ, ਉਹ ਟਾਇਰ ਨਵੇਂ ਆ। ਹਾਂ, 65,000 ਦਾ ਦਵਾਂ। ਹੋਰ ਬਿੱਲ ਮਿਲ ਜੂਗਾ ਜੇ ਲੈਣਾ।
ਅੱਛਾ ਬਾਈ, ਜਿੰਨੇ ਟਰੈਕਟਰ ਦਿਖਾਤੇ ਤੁਹਾਨੂੰ, ਸਾਰੇ ਟਰੈਕਟਰਾਂ ਦੇ ਬਾਈ ਕਾਗਜ਼ਾਂ ਦੀ ਜ਼ਿੰਮੇਵਾਰੀ ਬਾਈ ਸਾਡੀ ਆ, ਕੱਲੇ ਕੱਲੇ ਕਾਗਜ਼ ਦੀ।
ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਤੇ ਮੇਰਾ WhatsApp number 8872945145 ਤੇ ਕਾਲਿੰਗ ਨੰਬਰ 9478845145। ਜਸਵੰਤ, ਨੰਬਰ ਕਿੰਨਾ ਵੀਰੇ?
90410 27342।
90410 27
342।
342। ਜਸਵੰਤ ਬਾਈ ਦਾ ਨਾਂ, ਪਿੰਡ ਹੈਗਾ ਜੀ ਕੋਟ ਸ਼ਮੀਰ, ਤਲਵੰਡੀ ਮਿਲਦਾ, 24 ਘੰਟੇ ਤਲਵੰਡੀ ਹੁੰਦਾ।
ਕੋਟ ਸ਼ਮੀਰ। ਤਲਵੰਡੀ ਮਿਲੂਗਾ।
ਜਾਂ ਪੇਜ ਨੂੰ ਕਰ ਲਓ ਫੋਲੋ, ਸ਼ਰਮਾ ਤਲਵੰਡੀ ਸਾਬੋ ਵਾਲਾ ਤੇ Bhullar Talwandi, ਦੋਨੇ ਪੇਜ ਬਾਈ ਮੇਰੇ ਆਪਦੇ ਆ। ਦੱਬ ਕੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।